ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਤਲਬ ਵੀਰ ਜੀ ਗੱਲ ਇਸ ਤਰ੍ਹਾਂ ਆ ਕਿ ਦੇਸ਼ ਇੱਕ ਆ ਕਾਨੂੰਨ ਇੱਕ ਆ ਮਤਲਬ ਬਾਹਰ ਦੀਆਂ ਸਟੇਟਾਂ ਤੋਂ ਕੋਲਾ ਆ ਰਿਹਾ ਜੀ ਮਾਈਨਿੰਗ ਦਾ ਪ੍ਰੋਸੈਸ ਮਾਈਨਿੰਗ ਦਾ ਪ੍ਰੋਸੈਸ ਆ ਜੀ ਉਹ ਵੀ ਮਾਰਬਲ ਆ ਰਿਹਾ ਉਹ ਵੀ ਮਾਈਨਿੰਗ ਦਾ ਪ੍ਰੋਸੈਸ ਆ ਸਾਡੇ ਪੰਜਾਬ ਦੇ ਵਿੱਚ ਹੀ ਮਿੱਟੀ ਪੁੱਟ ਕੇ ਉਹਦੀ ਇੱਟ ਬਣਾਈ ਜਾਂਦੀ ਆ ਮਿੱਟੀ ਦੀ ਪਹਿਲਾਂ ਮਾਈਨਿੰਗ ਹੁੰਦੀ ਆ ਫੇਰ ਇੱਟ ਬਣਦੀ ਆ ਉਹ ਜਿਹੜੀ ਇੱਟ ਦਾ ਇੱਟ ਹੀ ਪੱਠੇ ਤੋਂ ਲੈ ਕੇ ਆਉਂਦੇ ਆ ਉਹ ਏਟ ਜਿਹੜੀ ਆ ਸਾਨੂੰ ਜੀਐਸਟੀ ਬਿਲ ਨਾਲ ਮਿਲਦੀ ਆ ਦੂਸਰੀ ਗੱਲ ਅਸੀਂ ਜਿਹੜੀ ਕੋਈ ਵੀ ਮਾਲ ਬਾਹਰਲੀ ਸਟੇਟ ਤੋਂ ਜਿਦਾਂ ਕਿ ਹਿਮਾਚਲ ਜਾਂ ਫਿਰ ਜੰਡਕੇ ਜੇ ਉਧਰੋਂ ਕੋਲਾ ਜਾਂ ਮਾਰਬਲ ਜੀਐਸਟੀ ਬਿਲ ਨਾਲ ਆ ਸਕਦਾ ਤੇ ਸਾਨੂੰ ਇੱਧਰ ਲੀਆਂ ਸਟੇਟਾਂ ਦੇ ਵਿੱਚੋਂ ਮਤਲਬ ਇਹ ਜਿਹੜਾ ਮਾਲ ਆ ਮਟੀਰੀਅਲ ਇਹ ਤਿਆਰ ਮਟੀਰੀਅਲ ਆ ਫੈਕਟਰੀ ਦਾ ਮਾਲ ਆ ਨਾ ਕਿ ਨਾ ਕਿ ਇਹ ਮਤਲਬ ਸਿੱਧੀ ਮਾਈਨਿੰਗ ਆ ਮਾਈਨਿੰਗ ਜਿਹੜੀ ਹੈਗੀ ਆ ਮਾਈਨਿੰਗ ਜਿਹੜੀ ਹੈਗੀ ਆ ਜਿਹੜਾ ਕੋਈ ਵੀ ਫਾਰਮ ਆ ਜਾਂ ਮੈਨਗਾ ਉਹ ਕਰੈਸ਼ਰ ਵਾਲੇ ਵਾਸਤੇ ਆ ਮਤਲਬ ਸਾਡੀ ਮੰਗ ਇਹ ਆ ਕਿ ਨਾਲ ਦੀਆਂ ਦੋਵਾਂ ਸਟੇਟਾਂ ਦੇ ਵਿੱਚ ਜੇ ਗੱਡੀ ਬਗੈਰ ਬਿੱਲ ਤੋਂ ਜਾਂ ਕਿਸੇ ਡਾਕੂਮੈਂਟਸ ਘੱਟ ਹੁੰਦਾ ਗੱਡੀ ਉਹ ਫੜਦੇ ਆ ਜਾਂ ਮਹਿਕਮਾ ਕੋਈ ਚਲਾਨ ਕਰਦਾ ਤੇ ਉਹਦਾ ਵੱਧ ਤੋਂ ਵੱਧ ਜੁਰਮਾਨਾ 25000 ਰੁਪਇਆ ਜੀ ਸਾਡੇ ਪੰਜਾਬ ਦੇ ਵਿੱਚ ਜੇ ਕੋਈ ਗੱਡੀ ਬਿਨਾ ਡਾਕੂਮੈਂਟਸ ਜਾਂ ਕਿਸੇ ਦਾ ਗੱਡੀ ਖਰਾਬ ਹੋ ਗਈ ਉਹਦਾ ਬਿੱਲ ਲੇਟ ਹੋ ਗਿਆ ਤੇ ਸਾਡੇ ਜੁਰਮਾਨਾ ਹੈਗਾ 2 ਤੋਂ ਲੈ ਕੇ 2.5 ਲੱਖ ਰੁਪਇਆ ਸਾਡੀ ਸਰਕਾਰ ਗਾੜੇ ਬੇਨਤੀ ਆ ਕਿ ਇਹ ਜਾਂ ਤੇ ਬਿੱਲ ਨੂੰ ਜਿਹੜਾ Q ਫਾਰਮ ਆ ਜਾਂ X ਫਾਰਮ ਆ A ਫਾਰਮ ਇਹਨਾਂ ਨੂੰ ਮਾਫ ਕੀਤਾ ਜਾਏ ਜੇ ਨਹੀਂ ਸਰਕਾਰ ਇਹ ਕਰ ਸਕਦੀ ਤੇ ਜਿਹੜਾ ਬੰਦਾ ਜੁਰਮਾਨਾ ਜਿੱਦਾਂ ਕਿ ਦੂਸਰੀਆਂ ਸਟੇਟਾਂ ਦਾ ਜੈਂਟ ਕੇ ਹਿਮਾਚਲ ਦਾ ਵਾ ਉਹਨਾਂ ਦਾ ਜੁਰਮਾਨਾ ਜਿਹੜਾ ਕੋਈ ਵਾਜਬ ਜਾ ਜਿਹੜਾ ਕਿ ਕੀਤਾ ਜਾਏ ਕਿਉਂਕਿ ਕਾਰੋਬਾਰ ਪਹਿਲਾਂ ਹੀ ਬਹੁਤ ਘਾਟੇ ਦੇ ਵਿੱਚ ਜਾ ਰਹੇ ਨੇ ਜੀ ਬਸ ਇਹੋ ਹੀ ਸਾਡੀ ਮੰਗ ਆ ਜੀ ਇਹ ਜੀ 31 ਤਰੀਕ ਦੀ ਹੜਤਾਲ ਕੀਤੀ ਦੀ ਆਪਾਂ ਜੀ ਕਾਰੋਬਾਰ ਯਾਰੀ ਇਹ ਅਨਮਿੱਥੇ ਸਮੇਂ ਵਾਸਤੇ ਹੈ ਜਿੱਨਾ ਚਿਰ ਕੋਈ ਇਹਦਾ ਹੱਲ ਨਹੀਂ ਹੁੰਦਾ ਜੀ ਅਗਲੀ ਰਣਨੀਤੀ ਜਿੱਨਾ ਚਿਰ ਮਤਲਬ ਨਹੀਂ ਕੋਈ ਮਸਲਾ ਹੁੰਦਾ ਤੇ ਸਾਰੇ ਮਾਲਕਾਂ ਨੇ ਆਪਣੀਆਂ ਟਿਪਰਾਂ ਖਿਲਾਰੀਆਂ ਕਾਰੋਬਾਰ ਬੰਦ ਆ ਜਿਹੜਾ ਕੋਈ ਵੀਰ ਭਰਾ ਭਰ ਕੇ ਆ ਰਿਹਾ ਤੁਹਾਡੇ ਮਾਧਿਅਮ ਦੇ ਜ਼ਰੀਏ ਬੇਨਤੀ ਕਰ ਰਹੇ ਆ ਕੋਈ ਸੋਸ਼ਲ ਮੀਡੀਆ ਆਪਣੇ ਮੁੰਡੇ ਲੱਗੇ ਰਿਹਾ ਹਰ ਬੰਦੇ ਨੂੰ ਬੇਨਤੀ ਕਰ ਰਹੇ ਆ ਕਿ ਆਪਣੀਆਂ ਗੱਡੀਆਂ ਰੁਕੋ ਤਾਂ ਜੋ ਸਰਕਾਰ ਨੂੰ ਪਤਾ ਲੱਗੇ ਕਿ ਵੱਡੇ ਲੈਵਲ ਤੇ ਹੜਤਾਲ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ ਮੇਰਾ ਨਾਮ ਜਸਵਿੰਦਰ ਸਿੰਘ ਜੀ ਸੋਨੂ ਵਾਲੀਆ ਮੇਰਾ ਨਾਮ ਅਮਰਜੀਤ ਸਿੰਘ ਨਗਰ ਜੀ ਕੀ ਮੁਸ਼ਕਲ ਆ ਰਹੀ ਹੈ ਮੁਸ਼ਕਲ ਹੀ ਆ ਰਹੀ ਹੈ ਦੱਸਤਾ ਹੈ ਪ੍ਰਧਾਨ ਸਾਹਿਬ ਨੂੰ ਤੁਹਾਨੂੰ ਪਹਿਲਾਂ ਹੀ ਕਿ ਜਿਹੜੇ ਚਲਾਨ ਆ ਲੋਡ ਤੋਂ ਵੱਡੇ ਆ ਜਿਹੜੇ ਕਿ ਕਰੈਸ਼ ਰਮਾਲ ਦਾ ਦੂਜੇ ਟਿਪਰ ਮਾਲਕ ਜਿਹੜੇ ਗੱਗੇ ਵੀ ਕੰਡੀਸ਼ਨ ਡਾਗਣ ਆ ਉਹ ਭਰ ਨਹੀਂ ਸਕਦੇ ਇਹਨਾਂ ਜੁਰਮਾਨਾ ਹੁਣ ਕੀ ਕਾਰਵਾਈ ਅੱਜ ਕੀ ਕਰ ਰਹੇ ਹੋ ਇਹ ਅਣਮਿੱਥੇ ਸਮੇਂ ਵਾਸਤੇ ਹੜਤਾਲ ਹੈ ਜੀ ਲੰਬੀ ਚ ਸਮੇਂ ਚੱਲੂਗੀ ਗੱਡੀਆਂ ਗੱਡੇ ਵੀ ਰੋਕੀਏ ਗਏ ਜਿਹੜੇ ਹਾਂਜੀ ਗੱਡੀਆਂ ਰੋਕੀਏ ਗਏ ਸਾਰੇ ਅਸੀਂ ਆਪਣੇ ਵੀ ਰੋਕੀ ਹੋਈਆਂ ਬਹੁਤ ਵੀ ਜਿਹੜਾ ਆ ਰਿਹਾ ਕਬੀਰਪੁਰਾ ਨਾਲ ਰ ਸਰਕਾਰ ਕੋ ਮੰਗ ਹੀ ਕਰਦੇਗੇ ਪਹਿਲਾਂ ਤੇ ਜਿਹੜੇ ਬਿੱਲ ਵਾ ਅੱਪਲ ਤੇ ਚਾਹੀਦੇ ਨਹੀਂ ਕਿ ਉਹ ਪ੍ਰਧਾਨ ਸਾਬ ਨੂੰ ਦੱਸਤਾ ਤੁਹਾਨੂੰ ਕਿ ਨਜਾਇਜ਼ ਵਾ ਤੇ ਅਗਰ ਜੇ ਸਰਕਾਰ ਚਾਹੁੰਦੀ ਹੈ ਜਰੂਰ ਲਾਉਣਾ ਵੀ ਤੇ ਫਿਰ ਇਹਦੇ ਜੋ ਵਾਜਬਾ ਹੋਣਾ ਚਾਹੀਦਾ